ਅੱਜ ਮਾਰਕੀਟ ਕਮੇਟੀ ਕਾਦੀਆਂ ਵਿਖੇ ਜ਼ਿਲ੍ਹਾ ਯੋਜਨਾ ਕਮੇਟੀ ਦੇ ਚੇਅਰਮੈਨ ਜਗਰੂਪ ਸਿੰਘ ਸੇਖਵਾਂ ਨੇ ਲੋਕਾਂ ਦੀਆਂ ਮੁਸ਼ਕਿਲਾਂ ਸੁਣੀਆਂ ਅਤੇ ਸਾਰੀਆਂ ਮੁਸ਼ਕਿਲਾਂ ਮੌਕੇ ਤੇ ਹੱਲ ਕੀਤੀਆਂ। ਇਸ ਮੌਕੇ ਵੱਡੀ ਗਿਣਤੀ ਵਿੱਚ ਲੋਕ ਆਪਣੀ ਮੁਸ਼ਕਲਾਂ ਦੱਸਣ ਲਈ ਜਗਰੂਪ ਸਿੰਘ ਸੇਖਵਾਂ ਕੋਲ ਪਹੁੰਚੇ ਸਨ।
ਅੱਜ ਇੱਥੇ ਮਾਰਕੀਟ ਕਮੇਟੀ ਕਾਦੀਆਂ ਵਿਖੇ ਅਸੀਂ ਸਾਰੇ ਜਿਹੜੇ ਸਾਡੇ ਇਲਾਕੇ ਦੇ ਕਾਦੀਆਂ ਹਲਕੇ ਦੇ ਪਿੰਡ ਸੀਗੇ, ਉਹਨਾਂ ਦੇ ਸਾਰੇ ਲੋਕ ਜਿਹੜੇ ਆਏ ਸੀਗੇ ਔਰ ਜਿੱਥੇ ਜਿੱਥੇ ਵੀ ਪਿੰਡਾਂ 'ਚ ਵਿਕਾਸ ਦੇ ਕੰਮ ਹੋਣ ਵਾਲੇ ਨੇ, ਪਿੰਡ ਵਾਈਜ਼ ਅਸੀਂ ਡਿਸਕਸ ਕਰਕੇ ਜਿਹੜਾ ਵਾ ਉਹਨਾਂ ਦਾ ਆਉਣ ਵਾਲੇ ਦਿਨਾਂ 'ਚ ਐਸਟੀਮੇਟ ਬਣਾ ਕੇ ਤੇ ਕੰਮ ਜਿਹੜੇ ਆ ਉਹ ਜੰਗੀ ਪੱਧਰ ਤੇ ਜਿਹੜੇ ਆ ਉਹ ਸ਼ੁਰੂ ਕਰ ਦਿੱਤੇ ਜਾਣ।
ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੀਆਂ ਕੋਈ ਸਕੀਮਾਂ ਕਾਦੀਆਂ ਵਾਸਤੇ, ਕਾਦੀਆਂ ਵਾਸਤੇ?
ਕਾਦੀਆਂ ਲਈ ਪਿੰਡਾਂ ਦੀ ਤੇ ਅਸੀਂ ਵਧੀਆ ਢੰਗ ਨਾਲ ਅਸੀਂ ਫੋਕਸ ਕਰ ਰਹੇ ਹਾਂ ਕਿ ਜਿਹੜੀਆਂ ਖਾਸ ਕਰਕੇ ਪਾਣੀ ਦੇ ਨਿਕਾਸ ਦਾ ਕੰਮ ਆ, ਛੱਪੜਾਂ ਦੀ ਸਫਾਈ ਦੇ ਕੰਮ ਆ, ਫਿਰ ਪਿੰਡਾਂ 'ਚ ਪਲੇ ਗਰਾਊਂਡਾਂ ਜਿਹੜੀਆਂ ਜਿੱਥੇ ਕੋਈ ਖਾਲੀ ਜ਼ਮੀਨ ਪੰਚਾਇਤ ਦੀਆਂ, ਉੱਥੇ ਨੌਜਵਾਨਾਂ ਨੂੰ ਅਸੀਂ ਪਲੇ ਗਰਾਊਂਡਾਂ ਬਣਾ ਕੇ ਦਈਏ ਤੇ ਪਿੰਡਾਂ 'ਚ ਵਧੀਆ ਇੰਟਰਲੌਕ ਵਾਲੀਆਂ ਸਾਰੀਆਂ ਗਲੀਆਂ ਬਣਾ ਕੇ ਦਈਏ, ਸਟਰੀਟ ਲਾਈਟਾਂ ਦਾ ਪ੍ਰਬੰਧ ਕਰਕੇ ਦਈਏ, ਮਤਲਬ ਪਿੰਡਾਂ ਦੀ ਓਵਰਆਲ ਡਿਵੈਲਪਮੈਂਟ ਕੀਤੀ ਜਾਵੇ। ਔਰ ਜਿੱਥੇ ਸ਼ਹਿਰਾਂ ਦੀ ਗੱਲ ਆ ਤੇ ਕਾਦੀਆਂ ਸ਼ਹਿਰ ਦਾ ਵੀ ਅਸੀਂ ਜਿਹੜਾ ਵਾ ਉਹ ਡਿਵੈਲਪਮੈਂਟ ਦਾ ਪਲਾਨ ਤਿਆਰ ਕੀਤਾ ਵਾ। ਸਭ ਤੋਂ ਪਹਿਲਾਂ ਤੇ ਅਸੀਂ ਸੀਵਰੇਜ ਦਾ ਜਿਹੜਾ ਪ੍ਰੋਜੈਕਟ ਆ ਉਹ ਵੀ ਪਾਸ ਹੋ ਚੁੱਕਿਆ। ਕੁਝ ਕੁ ਫਾਰਮੈਲਿਟੀ ਜਿਹੜੀ ਆ ਜ਼ਮੀਨ ਟਰਾਂਸਫਰ ਹੋਣ ਵਾਲੀ ਬਾਕੀ ਆ, ਉਹ ਵੀ ਅਸੀਂ ਜ਼ਮੀਨ ਜਦੋਂ ਟਰਾਂਸਫਰ ਹੋ ਜਾਏਗੀ, ਕਾਦੀਆਂ 'ਚ ਸੀਵਰੇਜ ਦਾ ਕੰਮ ਜਿਹੜਾ ਵਾ ਉਹ ਵੀ ਸ਼ੁਰੂ ਹੋ ਜਾਏਗਾ। ਔਰ ਬਾਕੀ ਵੀ ਜਿਹੜੇ ਸ਼ਹਿਰ ਦੇ ਕੋਈ ਵਿਕਾਸ ਦੇ ਕੰਮ ਨੇ, ਉਹ ਪਹਿਲ ਦੇ ਆਧਾਰ ਤੇ ਜਿਹੜੇ ਆ ਉਹ ਕੀਤੇ ਜਾਣ।
ਮੁੱਖ ਮੰਤਰੀ ਜੀ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਗਈਆਂ ਤੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤੇ ਨੌਜਵਾਨਾਂ ਨੂੰ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਪੰਜਾਬ ਉਹ ਧਰਤੀ ਆ ਜਿਹੜੀ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਆ ਔਰ ਮਿਹਨਤਕਸ਼ ਲੋਕਾਂ ਦੀ ਧਰਤੀ ਆ ਔਰ ਖੇਡਾਂ ਦੇ ਵਿੱਚ ਪੰਜਾਬ ਦੀ ਬੜੀ ਮਹਾਰਤ ਰਹੀ ਆ ਪਿਛਲੇ ਸਮੇਂ 'ਚ। ਆਪਾਂ ਉਹ ਜਿਹੜੀ ਸਾਡੀ ਗਲੋਰੀ ਆ ਉਹਨੂੰ ਦੁਬਾਰਾ ਰਿਵਾਈਵ ਕਰੀਏ ਔਰ ਇਹਨਾਂ ਖੇਡਾਂ ਦੇ ਵਿੱਚ ਹਿੱਸਾ ਲੈ ਕੇ ਤੇ ਵਧੀਆ ਜਿਹੜਾ ਵਾ, ਕਿਉਂਕਿ ਇਹ ਬੜੀਆਂ ਖੇਡਾਂ ਇਹਨਾਂ ਦਾ ਕਰਾਉਣ ਦਾ ਜਿਹੜਾ ਮਕਸਦ ਆ, ਜਿਹੜੀ ਸਾਡੀ ਨੌਜਵਾਨ ਪਨੀਰੀ ਆ ਜਿਹੜੀ ਅੱਗੇ ਤਿਆਰ ਹੋ ਰਹੀ ਆ, ਉਹ ਇੱਥੋਂ ਨਿਕਲ ਕੇ ਆਊਗੀ। ਉਹਨਾਂ ਤੇ ਫਿਰ ਬੱਚਿਆਂ ਤੇ ਆਪਾਂ ਇਨਵੈਸਟ ਕਰਾਂਗੇ। ਹੋਰ ਨਵੇਂ ਕੋਚ ਵੀ ਜਿਹੜੇ ਆ ਉਹ ਜਿਹੜੇ ਰੱਖੇ ਜਾ ਰਹੇ ਆ, ਭਰਤੀ ਕੀਤੀ ਜਾ ਰਹੀ ਆ। ਬੱਚਿਆਂ ਦੀ ਡਾਈਟ ਦਾ ਖਾਸ ਧਿਆਨ ਰੱਖਿਆ ਜਾ ਰਿਹਾ ਵਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਸਾਡੀ ਹਾਕੀ ਦੀ ਟੀਮ ਨੇ ਮੈਡਲ ਲਿਆ ਕੇ ਤੇ ਪੰਜਾਬ ਦਾ ਨਾਂ ਸਾਰੀ ਦੁਨੀਆ 'ਚ ਕੀਤਾ, ਇਸੇ ਤਰ੍ਹਾਂ ਅਸੀਂ ਚਾਹੁੰਦੇ ਹਾਂ ਕਿ ਹੋਰ ਵੀ ਖੇਡਾਂ ਦੇ ਵਿੱਚ ਸਾਡੇ ਬੱਚੇ ਜਿਹੜੇ ਆ ਓਲੰਪਿਕਸ ਦੇ ਵਿੱਚ, ਕਾਮਨਵੈਲਥ ਗੇਮਾਂ 'ਚ, ਏਸ਼ੀਆ ਦੀਆਂ ਗੇਮਾਂ ਦੇ ਵਿੱਚ, ਨੈਸ਼ਨਲਸ ਦੇ ਵਿੱਚ ਜਿਹੜਾ ਵਾ ਉਹ ਪੰਜਾਬ ਦਾ ਨਾਂ ਜਿਹੜਾ ਵਾ ਉਹ ਦੁਨੀਆ ਦੇ ਵਿੱਚ ਰੋਸ਼ਨ ਕਰਨ। ਧੰਨਵਾਦ।